ਪੰਜਾਬੀ ਲੋਕ ਗਾਇਕ, ਸੂਫੀਅਨ ਗਾਇਕ, ਆਮ ਹੀ ਅਕਸਰ ਤੁਸੀਂ ਜਿਨ੍ਹਾਂ ਨੂੰ ਵੱਡੀਆਂ ਸਟੇਜਾਂ ਤੇ ਸੁਣਦੇ ਆ, ਯੂਟਿਊਬ, ਫੇਸਬੁੱਕ, ਟਵਿੱਟਰ, WhatsApp, ਜਿੱਥੇ ਵੀ ਤੁਸੀਂ ਨਾਮ ਦੱਸਣ ਦੇ ਕੋਈ ਮੁਹਤਾਜ ਨਹੀਂ, ਮੇਜ਼ਰ ਸ਼ੌਂਕੀ, ਮੇਜ਼ਰ ਸ਼ੌਂਕੀ, ਜੋ ਬੜੇ ਹੀ ਮਿੱਠੀ ਗੱਲ ਦੇ ਵਿੱਚ ਆਵਾਜ਼ ਰਾਹੀਂ ਜਿਹੜੇ ਸਰੋਤਿਆਂ ਦੇ ਮਨ ਕੀਲ ਲੈਂਦੇ ਨੇ, ਤਾਂ ਅੱਜ ਸਾਂਝਾ ਪੰਜਾਬ ਦੀ ਟੀਮ ਦੇ ਨਾਲ ਰੂਬਰੂ ਹੋ ਰਹੇ ਨੇ। ਆਓ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਇੱਕ ਹੁਣੇ ਇਹਨਾਂ ਦਾ ਗੀਤ ਨਵਾਂ ਆਇਆ, ਪੈਸਾ ਪਿਆਰ, ਉਹ ਅਸੀਂ ਉਹਨਾਂ ਤੋਂ ਉਹ ਗਾਣਾ ਵੀ ਸੁਣਾਂਗੇ, ਔਰ ਵੀ ਗੀਤ ਮਤਲਬ ਇਹਨਾਂ ਤੋਂ ਸੁਣਾਂਗੇ। ਹੁਣੇ ਜੇ ਇਹ ਬੰਬੇ ਜਾ ਕੇ ਆਏ ਤੇ ਮੇਰੇ ਖਿਆਲ ਅੱਜ ਹੀ ਪੰਜਾਬ ਦੇ ਵਿੱਚ ਇਹਨਾਂ ਨੇ ਐਂਟਰੀ ਕੀਤੀ ਹੈ। ਤਾਂ ਪੰਜਾਬ ਤੋਂ ਆਉਂਦਿਆਂ ਸਾਰ ਹੀ ਸਾਂਝਾ ਪੰਜਾਬ ਦੀ ਟੀਮ ਨੇ ਇਹਨਾਂ ਨੂੰ ਪਕੜ ਲਿਆ। ਆਉਂਦਿਆਂ ਸਾਰ ਹੀ ਅਸੀਂ ਅੱਜ ਬਾਬਾ ਕਾਲਾ ਮਹਿਰ ਜੀ ਦੇ ਦ੍ਰਿਸ਼ ਤੇ ਪਹੁੰਚੇ ਹਾਂ ਤੇ ਉੱਥੇ ਇਹਨਾਂ ਦੀ ਇੰਟਰਵਿਊ ਕਰਦੇ ਹਾਂ, ਇਹਨਾਂ ਤੋਂ ਸੁਣਦੇ ਹਾਂ ਗੀਤ ਜਿਹੜੇ ਇਹਨਾਂ ਦੀ ਮਨ ਦੀ ਸੁਰੀਲੀ ਆਵਾਜ਼ ਆ, ਤਾਂ ਕਿ ਤੁਹਾਨੂੰ ਸੁਣਾਵਾਂਗੇ, ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਂਝਾ ਪੰਜਾਬ ਦੀ ਟੀਮ ਪੂਰੀ ਨੂੰ ਤੁਹਾਨੂੰ ਜੀ ਆਇਆਂ ਨੂੰ, ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਜਿਹੜੇ ਸਰੋਤੇ ਦੋਸਤ ਮਿੱਤਰ ਦੇਖ ਰਹੇ, ਉਹਨਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਤੁਹਾਨੂੰ। ਹਾਂਜੀ।
ਸ਼ੌਂਕੀ ਸਾਹਿਬ, ਜਿਹੜਾ ਗਾਇਕੀ ਦਾ ਸਫ਼ਰ ਹੈ ਮਤਲਬ ਕਿਵੇਂ ਸ਼ੁਰੂ ਕੀਤਾ, ਕਿੱਦਾਂ ਸ਼ੌਂਕ ਜਾਗਿਆ ਤੇ ਜਿਹੜਾ ਮੇਜਰ ਨਾਲ ਸ਼ੌਂਕੀ, ਕਿਉਂ ਲਾਇਆ ਨਾਲ ਸ਼ੌਂਕੀ?
ਜੀ, ਸ਼ੌਂਕੀ ਇਹ ਬਹੁਤ ਅੱਛਾ ਸਵਾਲ ਆ ਨਾ ਵੀ ਤਖੱਲਸ ਕਿਵੇਂ ਲੱਗੀ। ਦੇਖੋ ਜੀ, ਮੈਂ ਸ਼ੁਰੂ ਤੋਂ ਜਿਹੜੇ ਵੀ ਕੰਮ ਕਰਦਾ, ਛੋਟੇ ਛੋਟੇ, ਚਾਹੇ ਘਰ ਦੇ ਲਾ ਲਓ, ਚਾਹੇ ਗਾਇਕੀ ਦਾ ਲਾ ਲਓ, ਕੋਈ ਵੀ ਸ਼ੌਂਕ ਨਾਲ ਕਰੀਦਾ ਹੈ ਨਾ, ਕਿਸੇ ਕੰਮ ਨੂੰ ਅਧੂਰਾ ਨਹੀਂ ਛੱਡੀਦਾ ਆਪਾਂ। ਇਸ ਕਰਕੇ ਮੇਰੇ ਜਿਨ੍ਹਾਂ ਤੋਂ ਮੈਂ ਸਿੱਖਿਆ, ਉਸਤਾਦਾਂ ਕੋਲ ਰਹਿੰਦਾ ਸੀ, ਉਹਨਾਂ ਨੇ ਮੇਰਾ ਨਾਂ ਮੇਜਰ ਲੈਂਦੇ ਲੈਂਦੇ, ਉਹ ਕਹਿੰਦੇ ਮੇਜਰ ਰਾਜਸਥਾਨੀ ਵੀ ਹੈਗਾ। ਉਦੋਂ ਮੇਜਰ ਰਾਜਸਥਾਨੀ ਡੈਥ ਨਹੀਂ ਹੋਈ ਸੀ, ਜਿਉਂਦੇ ਸੀ, ਬੜੇ ਪ੍ਰਫੁੱਲ ਸੀਗੇ। ਤੇ ਮੈਨੂੰ ਕਹਿੰਦੇ ਵੀ ਤੇਰਾ ਨਾਂ ਮੇਜਰ ਸ਼ੌਂਕੀ ਰੱਖ ਦਈਏ, ਬੜੇ ਸ਼ੌਂਕ ਨਾਲ ਰਹਿਣਾ, ਸ਼ੌਂਕ ਨਾਲ, ਹੈ ਨਾ। ਬਸ ਉੱਥੇ ਪੈਂਦਾ ਪੈਂਦਾ ਨਾਮ ਸ਼ੌਂਕੀ ਪੈ ਗਿਆ ਜੀ ਮੇਰਾ ਨਾਂ, ਮੇਜਰ ਸ਼ੌਂਕੀ ਇਸ ਕਰਕੇ ਕਹਿੰਦੇ ਜੀ।
ਮੇਜਰ ਦੇ ਕਈ ਰੰਗ ਰੂਪ ਦੇਖੇ ਸੀ, ਕਿਤੇ ਪਗੜੀ ਸਰਦਾਰ ਤੇ ਕਿਤੇ ਮੋਨਾ, ਕਿਤੇ ਵੱਡੇ ਵਾਲਾਂ ਹੰਸਰਾਜ ਵਾਂਗੂ, ਵੱਡੇ ਫਨਕਾਰ ਵਾਂਗੂ ਜਾਣੀ ਕਿ ਸਟਾਈਲ ਰੱਖਦੇ। ਕੀ ਗੱਲ ਹੈ? ਸ਼ੌਂਕ ਹੈ ਕਿ ਮੂਡ ਹੈ?
ਦੇਖੋ, ਇੱਕ ਸ਼ੌਂਕ ਵੀ ਹੈ। ਦੇਖੋ, ਸ਼ੌਂਕ ਹੋਊਗਾ ਤਾਂ ਮੂਡ ਬਣੂਗਾ ਨਾ, ਜੇ ਮੂਡ ਹੈ ਤਾਂ ਸ਼ੌਂਕ ਹੈ, ਹੈ ਨਾ। ਜੇ ਤੁਹਾਨੂੰ ਅੰਦਰੋਂ ਮੂਡ ਨਹੀਂ ਗਾ ਤਾਂ ਫਿਰ ਸ਼ੌਂਕ ਵੀ ਕਿਸ ਕੰਮ ਦਾ? ਕਹਿਣ ਦਾ ਭਾਵ ਇਹ ਹੈ, ਮੱਖਣ ਬਰਾੜ ਦਾ ਮੈਨੂੰ ਸ਼ੇਰ ਯਾਦ ਆਉਂਦਾ, ਕਹਿੰਦਾ, ਬਦਲਣਾ ਹੋਵੇ ਆਪਣੇ ਆਪ ਨੂੰ ਤਾਂ ਕੋਈ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ। ਬਦਲਣਾ ਹੋਵੇ ਆਪਣੇ ਆਪ ਨੂੰ ਤਾਂ ਕੋਈ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ। ਬਿਨਾਂ ਵਰਦੀ ਤੋਂ ਨਹੀਂ ਪਤਾ ਲੱਗਦਾ, ਪਾਈ ਵਰਦੀ ਹੋਵੇ ਤਾਂ ਥਾਣੇਦਾਰ ਲੱਗਦਾ। ਪਹਿਲਾਂ ਵੇਖਣ ਨੂੰ ਗੰਜਾ ਜਿਹਾ ਲੱਗਦਾ ਸੀ, ਹੁਣ ਪੱਗ ਬੰਨ੍ਹੀ ਤੇ ਵੇਖ ਮੇਜਰ ਸ਼ੌਂਕੀ ਸਰਦਾਰ ਲੱਗਦਾ। ਇਸ ਕਰਕੇ ਬੰਨ੍ਹ ਲਈਦੀ ਪੱਗ ਵੀ, ਸਰਦੀਆਂ 'ਚ ਜ਼ਿਆਦਾ ਯੂਜ਼ ਕਰੀਦੀ ਹੈ ਜੀ। ਔਰ ਦੂਜੀ ਗੱਲ, ਵਾਲ ਵੱਡਿਆਂ ਦਾ ਕਾਰਨ ਇਹ ਹੈ, ਔਲਖ ਸਾਹਿਬ, ਕਿ ਪਹਿਲਾਂ ਮੇਰੇ ਵਾਲ ਬਹੁਤ ਵੱਡੇ ਹੁੰਦੇ ਸੀ, ਉਹ ਕਲਰ ਕੁਲਰ ਕਰਕੇ ਨਾ ਉੱਡ ਗਏ, ਹੁਣ ਛੋਟੇ ਰੱਖਦੇ ਆ ਤੇ ਨਿਕਲਦੇ ਨਹੀਂ ਗੇ। ਆਹ ਵੇਖੋ, ਇਸ ਕਰਕੇ ਆਹ ਸਿਸਟਮ।
ਇਹ ਨਿਸ਼ਾਨੀ ਵੀ ਇੱਕ ਕਹਿੰਦੇ ਜਦੋਂ ਸਿਰ ਗੰਜਾ ਹੋ ਜਾਏ ਪੈਸੇ ਦੀ ਵੀ ਹੋ ਸਕਦਾ।
ਵਹਿਮ ਦਾ ਇਲਾਜ ਕੋਈ ਨਹੀਂ, ਚਲੋ ਇਸ ਤਰ੍ਹਾਂ ਹੀ ਲਾ ਲਓ।
ਅੱਛਾ, ਗਾਇਕੀ ਵੱਲ ਕਿਵੇਂ ਮਤਲਬ ਸਫ਼ਰ ਕੀਤਾ?
ਹਾਂ, ਦੇਖੋ ਜੀ, ਗਾਇਕੀ ਵੱਲ ਇਸ ਤਰ੍ਹਾਂ ਹੈ ਵੀ ਬਚਪਨ ਤੋਂ ਸ਼ੌਂਕ ਸੀਗਾ, ਸ਼ੌਂਕ ਪੈਂਦੇ ਪੈਂਦੇ ਬਾਅਦ ਚ ਸਟੇਜਾਂ ਲਾਉਣ ਲੱਗ ਗਏ ਸਕੂਲਾਂ ਤੋਂ, ਐਂ ਕਰਦੇ ਕਰਦੇ, ਹੈ ਨਾ। ਘਰ ਪਰਿਵਾਰ ਵੱਲੋਂ ਕੋਈ ਆਪਾਂ ਨੂੰ ਰੋਕ ਨਹੀਂ ਸੀ, ਨਾ ਬੱਚਿਆਂ ਵੱਲੋਂ, ਨਾ ਮਾਂ ਪਿਓ ਵੱਲੋਂ। ਮਾਂ ਪਿਓ ਨੇ ਵੀ ਸਾਥ ਦਿੱਤਾ, ਬੱਚਿਆਂ ਨੇ ਵੀ, ਔਰ ਤੁਹਾਡੇ ਵਰਗੇ ਮਿੱਤਰਾਂ ਨੇ ਵੀ ਸਾਥ ਦਿੱਤਾ, ਔਰ ਹੁਣ ਵੀ ਦੇ ਰਹੇ ਆ, ਬਹੁਤ ਸਾਰੇ ਸੱਜਣ ਸਾਥ ਦਿੰਦੇ ਆ ਆਪਾਂ ਨੂੰ।
ਇਹਦੇ ਵਿੱਚ ਕੋਈ ਦੋਹਰਾਈ ਨਹੀਂ ਹੈ। ਮੈਨੂੰ ਕਦੇ ਕਿਸੇ ਵੱਲੋਂ, ਮਤਲਬ ਪਰਿਵਾਰ ਵੱਲੋਂ ਜਾਂ ਮਿੱਤਰਾਂ ਵੱਲੋਂ ਕੋਈ ਦਿੱਕਤ ਨਹੀਂ ਆਈ ਕਿਸੇ ਵੀ ਤਰ੍ਹਾਂ ਦੀ।
ਅੱਛਾ, ਜਿਹੜਾ ਹੁਣੇ ਹੁਣੇ ਤੁਹਾਡਾ ਇੱਕ ਗਾਣਾ ਰਿਲੀਜ਼ ਹੋਇਆ, ਮੇਰੇ ਖਿਆਲ YouTube ਤੇ ਚੱਲ ਰਿਹਾ, ਕੀ ਗਾਣੇ ਦੇ ਬੋਲ ਨੇ ਮਾੜਾ?
ਹਾਂ, ਉਹ ਗਾਣੇ ਦਾ ਨਾਮ ਹੈ ਜੀ ਪੈਸੇ ਨਾਲ ਪਿਆਰ। ਉਹ ਅਸੀਂ ਆਪਣੇ ਚੈਨਲ ਤੇ ਲਾਂਚ ਕੀਤਾ ਹੈਗਾ।
ਕੀ ਮਤਲਬ, ਕੀ ਪੈਸੇ ਨਾਲ ਪਿਆਰ, ਮਤਲਬ ਕੀ ਪੈਸੇ ਨਾਲ ਕੀ ਦਸਰਾਇਆ, ਕੀ ਲੋਕਾਂ ਨੂੰ ਮੈਸੇਜ ਦੇਣਾ?
ਕੀ ਮੈਸੇਜ ਉਹਦੇ ਚ? ਸਾਰੇ ਤਰ੍ਹਾਂ ਦੇ ਮੈਸੇਜ ਆ, ਮਤਲਬ ਥੋੜ੍ਹਾ ਜਿਹਾ ਮੈਂ ਤੁਹਾਨੂੰ ਗੁਣਗੁਣਾ ਕੇ ਦੱਸ ਦੇਣਾ ਨਾ। ਲੋਕ ਪੈਸੇ ਨਾਲ ਕਰਦੇ ਪਿਆਰ ਰੱਜ ਕੇ, ਲੋਕ ਪੈਸੇ ਨਾਲ ਕਰਦੇ ਪਿਆਰ ਰੱਜ ਕੇ, ਜਿਹੜਾ ਰੱਬ ਨੂੰ ਕਰੇ ਮੈਂ ਉਹਦੇ ਜਾਵਾਂ ਸਦਕੇ, ਜਿਹੜਾ ਰੱਬ ਨੂੰ ਕਰੇ ਮੈਂ ਉਹਦੇ ਜਾਵਾਂ ਸਦਕੇ। ਹੱਸਦਿਆਂ ਨੂੰ ਹਰ ਕੋਈ ਹਸਾਈ ਜਾਂਦਾ ਏ, ਹੱਸਦਿਆਂ ਨੂੰ ਹਰ ਕੋਈ ਹਸਾਈ ਜਾਂਦਾ ਏ, ਜਿਹੜਾ ਰੋਂਦੇ ਨੂੰ ਹਸਾਵੇ ਉਹਦੇ ਜਾਵਾਂ ਸਦਕੇ, ਜਿਹੜਾ ਰੋਂਦੇ ਨੂੰ ਹਸਾਵੇ ਉਹਦੇ ਜਾਵਾਂ ਸਦਕੇ।
ਇਹ ਮਤਲਬ ਕਿਹਦੀ ਕਲਮ ਚ ਲਿਖਿਆ ਗਿਆ ਗੀਤ ਇਹ?
ਇਹ ਜੀ ਸੁੱਖਾ ਰਾਈਆਂ ਵਾਲਾ ਮੇਰਾ ਵੀਰ, ਰਾਈਆਂ ਵਾਲੇ ਪਿੰਡ ਤੋਂ, ਉਹਨਾਂ ਦੀ ਕਲਮ 'ਚੋਂ ਲਿਖਿਆ ਗਿਆ ਸ਼ੋਧ ਕੇ। ਹਾਂਜੀ, ਸੁੱਖਾ ਵੀਰ ਆ ਰਾਈਆਂ ਵਾਲੇ ਪਿੰਡ ਤੋਂ, ਤੇ ਉਹਨਾਂ ਨੇ ਲਿਖਿਆ ਜੀ ਤੇ ਆਪਾਂ ਗਾਇਆ ਤੇ ਮਿਊਜ਼ਿਕ ਕੀਤਾ ਬਾਈ ਦਲਜੀਤ ਨੇ ਫਰੀਦਕੋਟ ਵਾਲਿਆਂ ਨੇ।
ਇਹਦੀ ਵੀਡੀਓ ਵੀ ਕਿ ਦੂਜਾ ਹੀ?
ਨਹੀਂ, MP3 ਹੈ ਜੀ, ਆਡੀਓ ਚੜ੍ਹਾਇਆ, ਹਾਂਜੀ, ਵੀਡੀਓ ਨਹੀਂ ਕੀਤਾ ਤੇ ਕਾਫੀ ਟਾਈਮ ਦਾ ਹੋਇਆ ਪਿਆ ਸੀ।
ਕੋਈ ਤੀਆਂ ਦੇ ਪ੍ਰੋਗਰਾਮ ਤੇ, ਸੌਰੀ, ਲੋਹੜੀ ਦੇ ਪ੍ਰੋਗਰਾਮ ਤੇ ਇੱਕ ਗੀਤ ਸੁਣਿਆ ਸੀ, ਕੋਈ ਧੀ ਤੇ ਗਾਇਆ ਸੀ ਤੁਸੀਂ, ਬੜਾ ਪਿਆਰਾ ਗਾਇਆ ਸੀ, ਬੜਾ ਯਾਨੀ ਕਿ ਲੋਕਾਂ ਨੇ ਉਹਨੂੰ ਪਿਆਰ ਦਿੱਤਾ। ਮਤਲਬ ਕੀ ਸੀ ਗੀਤ, ਮੈਂ ਥੋੜ੍ਹਾ ਭੁੱਲ ਗਿਆ ਉਹ।
ਜੀ, ਉਹ ਹੈਪੀ ਬਰਥਡੇ ਪੁੱਤਾਂ ਦੇ ਮਨਾਉਣ ਵਾਲਿਓ, ਧੀਆਂ ਦੀਆਂ ਲੋਹੜੀਆਂ ਮਨਾ ਲਿਆ ਕਰੋ। ਹੈਪੀ ਬਰਥਡੇ ਪੁੱਤਾਂ ਦੇ।
ਥੋੜ੍ਹਾ ਜਿਹਾ ਦੋ ਸਤਰਾਂ ਹੋਏ ਉਹਨਾਂ ਗੀਤ ਨੂੰ।
ਹਾਂ, ਥੋੜ੍ਹਾ ਜਿਹਾ ਭੁੱਲੂੰਗਾ ਪਰ ਮਤਲਬ ਕਬੂਲ ਕਰ ਲਿਓ ਜੀ, ਵਿੱਚੋਂ ਕੋਈ ਸ਼ਬਦ ਇੱਧਰ ਉੱਧਰ। ਗੱਲ ਕਹਿਣ ਲੱਗਿਆਂ ਨਾ ਕਰਿਓ ਹਰਖ ਜੀ, ਧੀਆਂ ਅਤੇ ਪੁੱਤਾਂ 'ਚ ਨਾ ਸਮਝੋ ਫਰਕ ਜੀ। ਹਾਂ, ਗੱਲ ਕਹਿਣ ਲੱਗਿਆਂ ਨਾ ਕਰਿਓ ਹਰਖ ਜੀ, ਧੀਆਂ ਅਤੇ ਪੁੱਤਾਂ 'ਚ ਨਾ ਸਮਝੋ ਫਰਕ ਜੀ। ਪੁੱਤਾਂ ਨੂੰ ਆਖਦੇ ਓ ਘਰ ਦਾ ਚਿਰਾਗ, ਪੁੱਤਾਂ ਨੂੰ ਆਖਦੇ ਓ ਘਰ ਦਾ ਚਿਰਾਗ, ਕਦੇ ਕੰਨਿਆਂ ਦੀ ਦੀਪ ਮਾਲਾ ਲਾ ਲਿਆ ਕਰੋ। ਹੈਪੀ ਬਰਥਡੇ ਪੁੱਤਾਂ ਦੇ ਮਨਾਉਣ ਵਾਲਿਓ, ਕਦੇ ਧੀਆਂ ਦੀਆਂ ਲੋਹੜੀਆਂ ਮਨਾ ਲਿਆ ਕਰੋ। ਹੈਪੀ ਬਰਥਡੇ ਪੁੱਤਾਂ ਦੇ ਮਨਾਉਣ ਵਾਲਿਓ, ਕਦੇ ਧੀਆਂ ਦੀਆਂ ਲੋਹੜੀਆਂ ਮਨਾ ਲਿਆ ਕਰੋ।
ਵਾਹ, ਕਿਆ ਬਾਤ ਹੈ ਜੀ। ਜਿੱਡਾ ਸੋਹਣਾ ਤੁਸੀਂ ਗੀਤ ਲਿਖਦੇ ਹੋ, ਓਡੀ ਤੁਹਾਡੀ ਮਿੱਠੀ ਆਵਾਜ਼ ਹੈ। ਕੀ ਰਾਜ਼ ਇਹਦੇ ਵਿੱਚ?
ਧੰਨਵਾਦ ਜੀ, ਬਸ ਕੁਛ ਨਹੀਂ, ਪਿਆਰ ਤੁਹਾਡਾ, ਸਤਿਕਾਰ ਸਰੋਤਿਆਂ ਦਾ, ਵੀਰਾਂ ਦਾ, ਇਹੀ, ਹੋਰ ਕੁਛ ਨਹੀਂ।
ਤੁਸੀਂ ਗੀਤ ਆਪ ਵੀ ਲਿਖਦੇ ਹੋ ਕਿ ਮਤਲਬ?
ਜੀ, ਲਿਖਦੇ ਹਾਂ ਜੀ।
ਕੀ ਤੁਹਾਡਾ ਆਪਦੀ ਮਤਲਬ ਦਿਲ ਦੀ ਰੂਹ ਦੇ ਵਿੱਚੋਂ ਖੁਰਾਕ ਜਿਹੜਾ ਗੀਤ ਲਿਖਿਆ ਹੋਵੇ, ਜਾਂ ਮਤਲਬ ਏਦਾਂ ਤੁਹਾਨੂੰ ਵੀ ਐਂ ਹੋਵੇ ਯਾਰ, ਆਹ ਮੇਰੇ ਦਿਲ ਨੂੰ ਲੱਗਦਾ ਯਾਰ, ਸਰੋਤੇ ਤਾਂ ਹਰ ਇੱਕ ਚਾਹੁੰਦੇ ਆ।
ਹਾਂਜੀ, ਹਾਂਜੀ।
ਜਿਹੜਾ ਤੁਹਾਨੂੰ ਆਪਦੇ ਮਨ ਨੂੰ ਲੱਗਾ ਹੋਵੇ ਯਾਰ, ਮੈਂ ਯਾਨੀ ਕਿ
ਜੀ, ਬੜੇ ਬੜੇ, ਆਹ ਦੇਖੋ, ਇੱਕ ਮੈਂ ਨਾ ਇੱਕ ਹੋਰ ਚੀਜ਼, ਜਿਵੇਂ ਕਹਿਣਾ ਨਹੀਂ ਚਾਹੁੰਦਾ, ਪਰ ਕਹਿ ਦੇਣਾ ਚਾਹੀਦਾ ਹੈ ਨਾ, ਮਨ 'ਚ ਜਿਹੜੇ ਹੈਗੇ ਆ।
ਮਨ 'ਚ ਖਿਆਲ ਨਹੀਂ ਰੱਖਣਾ ਚਾਹੀਦਾ, ਦਿਲ ਦੀ ਗੱਲ ਕਹਿ ਦੇਣੀ ਚਾਹੀਦੀ ਹੈ।
ਜੇ ਫੈਕਟਰੀਆਂ ਬੰਦ ਹੋ ਜਾਵਣ, ਹੱਕ ਸੱਚ ਤੇ ਜੇ ਖਲੋ ਜਾਵਣ, ਜੇ ਫੈਕਟਰੀਆਂ ਬੰਦ ਹੋ ਜਾਵਣ, ਹੱਕ ਸੱਚ ਤੇ ਸਭ ਖਲੋ ਜਾਵਣ, ਜੇ ਕੁੱਤੀ ਰਲੇ ਨਾ ਚੋਰਾਂ ਨਾਲ, ਸਮਝ ਗਏ? ਜੇ ਕੁੱਤੀ ਰਲੇ ਨਾ ਚੋਰਾਂ ਨਾਲ, ਤੇ ਨਸ਼ਾ ਕੋਈ ਢੋਹ ਨਹੀਂ ਸਕਦਾ। ਜੇ ਗੌਰ ਕਰਨ ਸਰਕਾਰਾਂ ਤੇ ਕੀ ਬੰਦ ਹੋ ਨਹੀਂ ਸਕਦਾ। ਵਾਹ। ਜੇ ਗੌਰ ਕਰਨ ਸਰਕਾਰਾਂ ਤੇ ਕੀ ਬੰਦ ਹੋ ਨਹੀਂ ਸਕਦਾ। ਹਾਏ ਬੇਨਤੀ ਐ ਕਲਾਕਾਰਾਂ ਨੂੰ, ਨਸ਼ਿਆਂ ਦੇ ਗਾਣੇ ਨਾ ਗਾਵੋ। ਕੋਈ ਚਿੱਟਾ ਗਾਵੇ, ਕੋਈ ਕਾਲਾ ਗਾਵੇ, ਦੁਨੀਆ ਨੂੰ ਚੱਕਰੀਂ ਨਾ ਪਾਵੋ। ਕੋਈ ਚਿੱਟਾ ਗਾਵੇ, ਕੋਈ ਕਾਲਾ ਗਾਵੇ, ਦੁਨੀਆ ਨੂੰ ਚੱਕਰੀਂ ਨਾ ਪਾਵੋ। ਸਭ ਕਹਿੰਦੇ ਨਸ਼ਾ ਆਮ ਹੋਇਆ, ਸਭ ਕਹਿੰਦੇ ਨਸ਼ਾ ਆਮ ਹੋਇਆ, ਪਰ ਮੈਂ ਕਹਿਣਾ ਏ ਥਿਆ ਨਹੀਂ ਸਕਦਾ। ਜੇ ਗੌਰ ਕਰਨ ਸਰਕਾਰਾਂ ਤੇ ਕੀ ਬੰਦ ਹੋ ਨਹੀਂ ਸਕਦਾ। ਜੇ ਗੌਰ ਕਰਨ ਸਰਕਾਰਾਂ ਤੇ ਕੀ ਬੰਦ ਹੋ ਨਹੀਂ ਸਕਦਾ।
ਅੱਛਾ ਮੇਜਰ ਸ਼ੌਂਕੀ ਸਾਹਿਬ, ਮਤਲਬ ਤੁਸੀਂ ਇਕੱਲੇ ਮਤਲਬ ਵੀ ਸਿੰਗਲ ਗਾਉਂਦੇ ਜਾਂ ਨਾਲ ਜੋੜੀ ਨਾਲ ਵੀ ਗੀਤ ਗਾਉਂਦੇ? ਕੋਈ ਇਹੋ ਜਿਹਾ ਮਤਲਬ ਜਿਹੜਾ ਗੀਤ ਮਤਲਬ ਜਿਹੜਾ ਗਾਇਆ ਹੋਵੇ ਤੁਹਾਡਾ, ਜਿਹੜਾ ਸਰੋਤਿਆਂ ਨੇ ਬਹੁਤ ਮਤਲਬ ਜ਼ਿਆਦਾ ਐਪੀਸੋਡ ਹੋਇਆ?
ਜੀ, ਡਿਊਟ ਵੀ ਗਾਉਂਦੇ ਆਪਾਂ, ਡਿਊਟ ਵੀ ਗਾਉਂਦੇ ਆ, ਮੈਂ ਜਾਗਰਣ ਵੀ ਕਰਦਾ, ਮਹਿਫਲਾਂ ਵੀ, ਸ਼ੇਰੋ ਸ਼ਾਇਰੀ ਵੀ ਕਰ ਲੈਂਦਾ। ਤੁਸੀਂ ਜਿਹੋ ਜਿਹਾ ਪਸੰਦ ਸਰੋਤੇ ਕਰਨ, ਆਪਾਂ ਉਹੋ ਜਿਹਾ ਹੀ ਸੁਣਾ ਦਈਦਾ ਅਗਲੇ ਨੂੰ, ਜਿਹੋ ਜਿਹੀ ਸਰੋਤਿਆਂ ਦੀ ਡਿਮਾਂਡ ਹੋਵੇ ਨਾ।
ਕੋਈ ਹੋਰ ਗੀਤ ਮਤਲਬ ਜਿਵੇਂ ਅੱਜ ਕੱਲ੍ਹ ਮੁੰਡੇ ਕੁੜੀਆਂ ਜਿਹੜਾ ਚੱਲਦਾ ਕਿ ਅੱਜ ਦਾ ਦੌਰ ਚੱਲਦਾ, ਇਦਾਂ ਦਾ ਗੀਤ ਕੋਈ?
ਹਾਂ, ਜੇ ਮੈਂ ਗਾਤਾ ਤਾਂ ਫਿਰ ਕਹਿਣਗੇ ਸ਼ੌਂਕੀ ਨੇ ਆਹ ਗਾਣਾ ਕਿਹੜਾ ਗਾਤਾ।
ਨਹੀਂ, ਨਹੀਂ, ਗਾ ਦੇਣਾ ਚਾਹੀਦਾ ਹੈ।
<laughs> ਮੇਰੇ ਇੱਕ ਨਾ ਗਾਣਾ ਆ ਰਿਹਾ ਹੈ ਨਾ, ਉਹ ਮੈਂ ਸੁਣਾ ਦੇਣਾ, ਥੋੜ੍ਹਾ ਜਿਹਾ ਸੁਣਾਊਂਗਾ ਤੇ ਸਥਾਈ ਅੰਤਰਾ ਹੀ ਗਾਊਂਗਾ, ਕਿਉਂਕਿ ਉਹ ਹਜੇ ਗਾਣਾ ਬਣੀ ਜਾਂਦਾ। ਤੇ ਸੁਲਫੇ ਦੀ ਲਾਟ ਜਿਹੀ ਤੂੰ ਜੱਟੀਏ, ਵਾਹ। ਤੇਰੀ ਅੱਥਰੀ ਜਵਾਨੀ ਐ ਮਜਾਜਾਂ ਪੱਟੀਏ। ਸੁਲਫੇ ਦੀ ਲਾਟ ਜਿਹੀ ਤੂੰ ਜੱਟੀਏ, ਤੇਰੀ ਅੱਥਰੀ ਜਵਾਨੀ ਐ ਮਜਾਜਾਂ ਪੱਟੀਏ। ਨੱਕ ਤਿੱਖਾ ਤਲਵਾਰ ਐ ਕਮਾਲ ਜੱਟੀਏ, ਭੈਣ ਹੀਰ ਦੀ ਤੂੰ ਲੱਗੇ ਫਿਲਹਾਲ ਜੱਟੀਏ। ਕਿੱਥੇ ਮਾਰਿਆ ਨਿਸ਼ਾਨਾ ਸਾਡੇ ਖਿੱਚ ਕੇ ਨੀ ਗੱਲ ਸਾਥੋਂ ਦੱਸੀ ਨਹੀਂ ਓ ਜਾਂਦੀ। ਅੱਖ ਤੇਰੀ, ਹਾਏ ਨੀ ਅੱਖ ਤੇਰੀ, ਅੱਖ ਤੇਰੀ ਬੀਕਾਨੇਰੀ ਫੀਮ ਵਰਗੀ, ਵਾਹ। ਅਫੀਮ ਵਰਗੀ, ਮੇਰੇ ਰਚ ਗਈ ਹੱਡਾਂ 'ਚ ਹੁਣ ਕੱਢੀ ਨਹੀਂ ਓ ਜਾਂਦੀ। ਅੱਖ ਤੇਰੀ ਬੀਕਾਨੇਰੀ ਫੀਮ ਵਰਗੀ, ਅਫੀਮ ਵਰਗੀ, ਮੇਰੇ ਰਚ ਗਈ ਹੱਡਾਂ 'ਚ ਹੁਣ ਕੱਢੀ ਨਹੀਂ ਓ ਜਾਂਦੀ।
ਵਾਹ ਜੀ ਵਾਹ।
ਮਾਫ਼ ਕਰਨਾ ਜੀ, ਪਹਿਲੀ ਵਾਰੀ ਗਾਇਆ ਇਹੋ ਜਿਹਾ ਗੀਤ। ਆ ਰਿਹਾ ਗਾਣਾ, ਮੇਰਾ ਮਨ ਕੀਤਾ ਵੀ ਗਾਉਣਾ ਚਾਹੀਦਾ ਆਪਾਂ ਨੂੰ, ਹੈ ਨਾ?
ਕੋਈ ਰੀਅਲ ਤਾਂ ਨਹੀਂ ਕੋਈ ਹੱਡਾਂ ਦੇ ਵਿੱਚ ਰਚੀ ਹੋਵੇ?
ਨਹੀਂ, ਨਹੀਂ। ਅੱਛਾ, ਇੱਕ ਮੈਂ ਤੁਹਾਨੂੰ ਇੱਕ ਹੋਰ ਸੁਣਾਵਾਂ ਨਵੀਂ ਚੀਜ਼।
ਹਾਂਜੀ, ਹਾਂਜੀ।
ਅੱਛਾ, ਇਹ ਵੀ ਨਾ ਥੋੜ੍ਹਾ ਜਿਹਾ, ਇਹ ਮੇਰੇ ਵੀਰ ਸੁੱਖੇ ਰਾਈਆਂ ਵਾਲੇ ਦਾ ਲਿਖਿਆ। ਇਹ ਵੀ ਨਸ਼ਿਆਂ ਦਾ ਆਧਾਰ ਵੀ ਨਹੀਂ ਕਹਿ ਸਕਦੇ, ਕਹਿ ਵੀ ਸਕਦੇ ਆਂ, ਪਰ ਪੰਜਾਬ 'ਚ ਨਹੀਂ ਬਲਕਿ ਦੁਨੀਆ 'ਚ ਜੋ ਅੱਜ ਕੱਲ੍ਹ ਬੀਤ ਰਿਹਾ ਨਾ, ਉਹਦੇ ਪ੍ਰਤੀ ਮੈਂ ਤੁਹਾਨੂੰ ਸੁਣਾਉਣਾ। ਮਾੜਾ ਕੱਟ ਕਰਿਓ ਜੀ।
ਹਾਂਜੀ, ਸ਼ੌਂਕੀ ਸਾਹਿਬ, ਮਤਲਬ ਇਸ ਤੋਂ ਇਲਾਵਾ ਮਤਲਬ ਕੋਈ ਸ਼ੇਅਰੋ ਸ਼ਾਇਰੀ ਜਾਂ ਕੋਈ ਏਦਾਂ ਦਾ ਕੋਈ ਤੁਹਾਡੇ ਮਨ ਦੇ ਵਿੱਚ, ਆਮ ਹੀ ਸਟੇਜਾਂ ਤੇ ਤੁਹਾਨੂੰ ਦੇਖਿਆ ਮੈਂ, ਹਨਾ?
ਔਲਖ ਸਾਹਿਬ, ਹਾਂ, ਮੇਰੀ ਪਸੰਦ ਆ, ਮੈਂ ਬਾਬਾ ਬੁੱਲ੍ਹੇ ਸ਼ਾਹ ਹੋ ਗਏ, ਹਨਾ, ਆਪਣੇ ਇਹੋ ਜਿਹੇ ਸ਼ੇਅਰੋ ਸ਼ਾਇਰੀ ਪੜ੍ਹਨੀ ਤੇ ਗਾਉਣੀ ਆ, ਹਨਾ। ਮੈਂ ਤੁਹਾਨੂੰ ਇੱਕ ਸੰਦ ਰਾਹੀਂ ਜੋ ਮੈਨੂੰ ਪਸੰਦ ਬਹੁਤ, ਉਹ ਸ਼ੇਅਰ ਸੁਣਾਉਣਾ ਤੁਹਾਨੂੰ ਮੈਂ। ਕਿ ਗਾਲ੍ਹ ਨਹੀਂ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਪਿੰਡ 'ਚ ਮੰਡੀਰ ਨਹੀਂ ਉਹ ਬਾਹਰੋਂ ਸੱਦੀ ਦੀ। ਵਾਹ। ਮੰਗਵੀਂ ਗੱਡੀ ਤੇ ਨਹੀਂ ਉਹ ਗੇੜੀ ਲਾਈ ਦੀ, ਟੌਰ ਲਈ ਜਵੈਲਰੀ ਨਹੀਂ ਜਾਅਲੀ ਪਾਈ ਦੀ। ਵਾਹ ਜੀ ਵਾਹ। ਹਾਏ ਭੀੜ ਵਾਲੀ ਥਾਂ ਤੇ ਨਹੀਂ ਉਹ ਫੈਰ ਕੱਢੀ ਦੇ, ਭੀੜ ਵਾਲੀ ਥਾਂ ਤੇ ਨਹੀਂ ਉਹ ਫੈਰ ਕੱਢੀ ਦੇ, ਵਹੁਟੀ ਪਿੱਛੇ ਲੱਗ ਕੇ ਨਹੀਂ ਮਾਪੇ ਛੱਡੀ ਦੇ, ਵਹੁਟੀ ਪਿੱਛੇ ਲੱਗ ਕੇ ਨਹੀਂ ਮਾਪੇ ਛੱਡੀ ਦੇ। ਕਿ ਹੋਵੇ ਨਾ ਸਿਆਣੀ ਗੱਲ ਵਿੱਚੋਂ ਟੋਕੀਏ, ਹੋਵੇ ਫੈਮਿਲੀ ਜੇ ਨਾਲ ਗੱਡੀ ਨਾ ਠੇਕੇ ਤੇ ਰੋਕੀਏ, ਹੌਸਪੀਟਲ 'ਚ ਹਾਰਨ ਨਾ ਮਾਰੀਏ, ਕਰਕੇ ਪੜ੍ਹਾਈ ਨਾ ਕਿਤਾਬਾਂ ਪਾੜੀਏ। ਵਾਹ ਜੀ ਵਾਹ। ਉਹ ਦਾਨ ਪੁੰਨ ਕਦੇ ਨਹੀਂ ਗਣਾਉਣਾ ਚਾਹੀਦਾ, ਦਾਨ ਪੁੰਨ ਕਦੇ ਨਹੀਂ ਗਣਾਉਣਾ ਚਾਹੀਦਾ, ਥਾਂ ਥਾਂ ਤੇ ਵੈਰ ਨਹੀਂ ਵਧਾਉਣਾ ਚਾਹੀਦਾ, ਉਹ ਥਾਂ ਥਾਂ ਤੇ ਵੈਰ ਨਹੀਂ ਵਧਾਉਣਾ ਚਾਹੀਦਾ। ਕਿ ਕਿਸੇ ਦੀ ਤਰੱਕੀ ਤੇ ਕਦੇ ਨਾ ਸੜੀਏ, ਨਾ ਰੋਡ ਤੇ ਡਰਾਈਵਰੀ ਨਾ ਚੌੜ ਕਰੀਏ, ਦੁੱਧ ਪੀ ਕੇ ਛੱਡੀਏ ਨਾ ਗਾਂ ਸੂਰਜਾ, ਵਾਹ ਜੀ। ਤੇ ਮਾਸੀ ਕਦੇ ਬਣਦੀ ਨੀ ਮਾਂ ਸੂਰਜਾ, ਮਾਸੀ ਕਦੇ ਬਣਦੀ ਨੀ ਮਾਂ ਸੂਰਜਾ।
ਵਾਹ ਯਾਰ।
ਇਹੋ ਜਿਹੀਆਂ ਚੀਜ਼ਾਂ ਔਲਖ ਸਾਹਿਬ ਮੈਨੂੰ ਬਹੁਤ ਪਸੰਦ ਆ, ਜਿਨ੍ਹਾਂ ਦਾ ਕੋਈ ਮਤਲਬ ਹੋਵੇ, ਤੱਕ ਹੋਵੇ ਜਿਨ੍ਹਾਂ ਦਾ।
ਜਿਵੇਂ ਪਹਿਲਾਂ ਵਾਲੀ ਗਾਇਕੀ ਤੇ ਅੱਜ ਦੀ ਗਾਇਕੀ ਦਾ ਮਤਲਬ ਕਿੰਨਾ ਕੁ ਫਰਕ ਹੈ ਤੇ ਕੀ ਮਤਲਬ ਅੱਜ ਦੀ ਗਾਇਕੀ ਨੂੰ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ, ਮਤਲਬ ਜਿਹੜੇ ਹੋਰ ਵੀਰ ਆਪਣੇ ਸਿੰਗਰ ਨੇ?
ਔਲਖ ਸਾਹਿਬ, ਮੈਂ ਮੈਸੇਜ ਨਹੀਂ ਹੈ, ਇਹ ਸਲਾਹ ਹੈ ਤੇ ਰਾਏ ਵੀ ਹੈ ਨਾ ਸ਼ੁਰੂ ਤੋਂ। ਦੇਖੋ, ਪਹਿਲਾਂ ਗਾਣਾ ਸੀ, ਹੁਣ ਗੱਲਾਂ, ਫਰਕ ਇਹ ਹੈ। ਉਦੋਂ ਜਿਹੜੇ ਸੁਣਨ ਵਾਲੇ ਸਰੋਤੇ ਸੀ, ਉਹ ਵੀ ਗਾਣਾ ਸੁਣਦੇ ਸੀ ਨਾ, ਤੇ ਕਲਾਕਾਰ ਵੀ ਗਾਣਾ ਗਾਉਂਦੇ ਸੀ। ਤੇ ਹੁਣ ਵਾਲੇ ਕਲਾਕਾਰ ਗੱਲਾਂ ਕਰਦੇ ਆ ਤੇ ਜਿਹੜੇ ਸਰੋਤੇ ਉਹ ਸੁਣਦੇ ਆ ਗੱਲਾਂ। ਇੰਨਾ ਹੀ ਫਰਕ ਹੈ। ਆਪਾਂ ਐਂ ਬਦਲਾਅ ਨਹੀਂ ਕਹਿ ਸਕਦੇ, ਕਿਉਂਕਿ ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਵੀ ਮੈਂ ਜ਼ਿਆਦਾ ਵਧੀਆ ਗਾਉਂਦਾ, ਉਹ ਮਾੜਾ ਗਾਉਂਦਾ। ਆਪਣੀ ਆਪਣੀ ਥਾਂ ਤੇ ਸਾਰੇ ਹੀ ਬਹੁਤ ਵਧੀਆ, ਪਰ ਜ਼ਮਾਨਾ ਬਦਲ ਗਿਆ ਤਾਂ ਹੁਣ ਗਾਣਾ ਹੀ ਓਡਾ ਕੁ ਰਹਿ ਗਿਆ। ਪਹਿਲਾਂ ਕਿਹੜੇ ਕਿਹੜੇ ਗਾਣੇ ਹੁੰਦੇ ਸੀ, ਕਲੀਆਂ ਹੋ ਗਈਆਂ, ਕਿੱਸੇ ਹੋ ਗਏ, ਕਹਾਣੀਆਂ ਹੋ ਗਈਆਂ, ਹਨਾ, ਉਹ ਰਹੇ ਹੀ ਨਹੀਂ ਗਏ। ਹੁਣ 2.5 ਕੁ ਮਿੰਟ ਦਾ ਗਾਣਾ ਹੁੰਦਾ, ਓਨਾ ਕੁ ਲੋਕ ਮਸਾਂ ਸੁਣਦੇ ਆ।
ਸਮਾਂ ਹੀ ਲੋਕਾਂ ਕੋਲ ਇੰਨਾ ਸਮਾਂ ਬਹੁਤ
ਸਮਾਂ ਬਿਜ਼ੀ ਬਿਜ਼ੀ ਦੁਨੀਆ, ਇਸ ਕਰਕੇ ਆਪਾਂ ਕਿਸੇ ਤੇ ਮੈਂ ਤਰਕ ਨਹੀਂ ਕਰਨਾ ਚਾਹੁੰਦਾ ਕਿ ਇਹਨੇ ਮਾੜਾ ਗਾਇਆ ਜੀ ਇਹਨੇ। ਸਭ ਆਪਣੀ ਆਪਣੀ ਥਾਂ ਤੇ ਜਿੰਨੇ ਵੀ ਨਵੇਂ ਮੁੰਡੇ ਆਪਣੇ ਤਰੀਕੇ ਨਾਲ ਆਪਣੀ ਤਿਆਰੀ ਕਰਕੇ ਵਧੀਆ ਆ ਰਹੇ, ਜਿੰਨਾ ਜਿਹਦਾ ਜਿੰਨਾ ਜਿੰਨੀ ਮਿਹਨਤ ਕਰਦਾ, ਓਨੇ 2 ਸਾਲ ਚੱਲ ਪੈਂਦਾ, ਸਾਲ ਚੱਲ ਪਿਆ, ਆਪਣੇ
ਮੇਰਾ ਸ਼ੌਂਕੀ ਸਾਹਿਬ ਲਾਸਟ ਸਵਾਲ ਆ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਵੇਂ ਮੁੰਡੇ ਕੁੜੀਆਂ ਅੱਜ ਕੱਲ੍ਹ ਬੜੇ ਭੜਕਣ ਦੇ ਵਿੱਚ ਤੁਰੇ ਫਿਰਦੇ ਆ ਹਨਾ, ਵੀ ਨਸ਼ੇ ਨੂੰ ਲੈ ਕੇ ਲਾ ਕੇ ਮੁੱਦਾ ਲੈ ਲੈਂਦੇ ਹਾਂ ਥੋੜ੍ਹਾ ਜਿਹਾ, ਲਾਸਟ ਸਵਾਲ ਹੀ ਆ ਵੀ ਉਸ ਨੌਜਵਾਨ ਨੂੰ, ਮਤਲਬ ਤੁਸੀਂ ਵੀ ਨੌਜਵਾਨ ਪੀੜ੍ਹੀ ਦੇ ਵਿੱਚੋਂ ਆਉਂਦੇ ਹਨਾ, ਆਪਾਂ ਵੀ ਨੌਜਵਾਨ, ਵੀ ਉਸ ਮਤਲਬ ਵੀ ਆਮ ਹੀ ਅਕਸਰ ਦੇਖਿਆ ਅਖਬਾਰਾਂ ਦੇ ਵਿੱਚ ਡੇਲੀ ਖਬਰਾਂ ਫੇਸਬੁੱਕ YouTube ਤੇ ਆਉਂਦੀਆਂ, ਉਸ ਤੱਕ ਦਾ ਮੈਸੇਜ ਕੀ ਦੇਣਾ ਚਾਹੁੰਦੇ ਉਹਨਾਂ ਲੋਕਾਂ ਨੂੰ ਤੁਸੀਂ?
ਦੇਖੋ, ਮੈਂ ਮੈਸੇਜ ਵੀ ਹੈ ਔਰ ਮੇਰੀ ਰਾਏ ਵੀ ਹੈ ਨਾ, ਜਿਹੜਾ ਤੁਹਾਨੂੰ ਮਨੁੱਖੀ ਜੀਵਨ ਹੈ ਨਾ, ਇੱਕ ਹੀ ਵਾਰ ਮਿਲਦਾ, ਬਾਕੀ ਜੂਨਾਂ ਵਾਰ-ਵਾਰ ਮਿਲਣਗੀਆਂ, ਮਨੁੱਖੀ ਜੀਵਨ ਇੱਕ ਵਾਰੀ ਮਿਲਦਾ, ਇਹਨੂੰ ਗਵਾਓ ਨਾ, ਸਾਫ਼ ਸੁਥਰਾ ਰੱਖੋ। ਦੇਖੋ, ਦੁਨੀਆ 'ਚ ਮੈਂ ਇਹ ਨਹੀਂ ਕਹਿੰਦਾ ਨਸ਼ਾ ਕੌਣ ਨਹੀਂ ਕਰਦਾ, ਕਰੋ, ਪਰ ਇਸ ਤਰੀਕੇ ਨਾਲ ਕਰੋ ਕਿ ਕਿਸੇ ਤੇ ਬਲੇਮ ਨਾ ਲੱਗੇ, ਆਪਣੇ ਮਾਪਿਆਂ ਤੇ, ਆਪਣੇ ਮਿੱਤਰਾਂ ਤੇ, ਆਪਣੀ ਮਹਿਫਲ ਦੇ ਵਿੱਚ ਵੀ ਕੋਈ ਬਲੇਮ ਨਾ ਲੱਗੇ, ਹਨਾ। ਉਹਨਾਂ ਲਈ ਮੈਂ ਇੱਕ ਸ਼ੇਰ ਕਵਾਂਗਾ ਕਿ ਧੰਨਵਾਦ ਕਰਾਂ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਮਾਪਿਆਂ ਦਾ ਨਾਂ ਉੱਚਾ ਕੀਤਾ। ਧੰਨਵਾਦ ਕਰਾਂ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਮਾਪਿਆਂ ਦਾ ਨਾਮ ਉੱਚਾ ਕੀਤਾ। ਸਲੂਟ ਕਰਾਂ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਦੇਸ਼ ਦਾ ਨਾਮ ਉੱਚਾ ਕੀਤਾ। ਫਿੱਟੇ ਮੂੰਹ ਮੇਜਰ ਸ਼ੌਂਕੀ ਉਹਨਾਂ ਦਾ ਜਿਨ੍ਹਾਂ ਨੇ ਭਾਂਡੇ ਵੇਚ ਕੇ ਚਿੱਟਾ ਪੀਤਾ। ਸੋ ਐਸੀਆਂ ਗੱਲਾਂ ਤੋਂ ਬਚਣਾ ਚਾਹੀਦਾ। ਮੇਰੀ ਇਹੀ ਬੇਨਤੀ ਹੈ, ਜਿਹੜੇ ਦੇਖ ਰਹੇ ਸਰੋਤੇ ਵੀਰ ਔਰ ਜਿਹੜੇ ਮੈਨੂੰ ਸੁਣ ਰਹੇ, ਆਪਣੇ ਆਪ ਨੂੰ ਸੰਭਾਲ ਕੇ ਰੱਖੋ। ਮਨੁੱਖੀ ਜੀਵਨ ਇੱਕ ਵਾਰੀ ਮਿਲਦਾ ਔਲਖ ਸਾਹਿਬ। ਕੰਮ ਤੁਸੀਂ ਜਿਹੜਾ ਵੀ ਕਰਦੇ ਹੋ, ਫਿਟ ਰਹੋ, ਪਰਫੈਕਟ ਰਹੋ, ਟਾਈਮ ਤੇ ਸੌਵੋ, ਟਾਈਮ ਤੇ ਉੱਠੋ, ਆਪਣੇ ਪਰਿਵਾਰ ਮੁਤਾਬਿਕ। ਇਹੀ ਧਰਮ ਸਿਖਾਉਂਦਾ ਹੈ। ਔਰ ਦੁਨੀਆ 'ਚ ਮੈਂ ਦੂਜੀ ਗੱਲ ਇਹ ਕਹਾਂ, ਕੋਈ ਵੀ ਧਰਮ ਮਾੜਾ ਨਹੀਂ। ਕਈ ਵਾਰੀ ਬੰਦੇ ਕਹਿੰਦੇ ਜੀ ਹਿੰਦੂ ਮਾੜਾ, ਮੁਸਲਿਮ ਮਾੜਾ, ਹਨਾ? ਤਾਂ ਬਾਬਾ ਬੁੱਲ੍ਹੇ ਸ਼ਾਹ ਨੇ ਸਪਸ਼ਟ ਕੀਤਾ ਉੱਥੇ, ਹਿੰਦੂ ਕੀ ਰੱਬ ਦਾ ਸਹੁਰਾ ਲੱਗਦਾ, ਮੁਸਲਮਾਨ ਕੀ ਸਾਲਾ, ਅਮਲਾਂ ਬਾਝੋਂ ਬਾਬਾ ਬੁੱਲ੍ਹਿਆ, ਉੱਥੇ ਸਭਨਾਂ ਦਾ ਮੂੰਹ ਕਾਲਾ। ਮਤਲਬ ਜੈਸੇ ਜੈਸੇ ਕਰਮਾਂ ਮੁਤਾਬਿਕ ਉਹ ਬਾਣੀਆਂ ਦੇ ਵਿੱਚ ਵੀ ਲਿਖਿਆ, ਆਪਾਂ ਸਮਝ ਸਕਦੇ ਹਾਂ। ਸੋ ਮੇਰੇ ਵੱਲੋਂ ਇਹੀ ਮੈਸੇਜ ਹੈ ਜੀ, ਪਿਆਰ ਨਾਲ ਰਹਿਣਾ, ਸਤਿਕਾਰ ਨਾਲ ਰਹਿਣਾ, ਸਭ ਦੀ ਇੱਜ਼ਤ ਕਰਨਾ, ਖਾਸ ਕਰਕੇ ਜਿਉਂਦੇ ਬੰਦਿਆਂ ਦੀ ਇੱਜ਼ਤ ਕਰਨਾ ਜੀ।
ਸੋ ਇਹ ਸੀ ਸਾਡੇ ਨਾਲ ਮੇਜਰ ਸ਼ੌਂਕੀ, ਜਿਨ੍ਹਾਂ ਨਾਲ ਅਸੀਂ ਬੜੇ ਪਿਆਰ ਦੇ ਨਾਲ ਜਿਹੜੇ ਗੀਤ ਸੁਣੇ ਤੇ ਤੁਹਾਨੂੰ ਜਿਹੜੇ ਆਪਣੇ ਚੈਨਲ ਰਾਹੀਂ ਸੁਣ ਵੀ ਲੈਣਗੇ। ਤਾਂ ਇਹਨਾਂ ਨੇ ਨੌਜਵਾਨਾਂ ਨੂੰ ਵੀ ਮੈਸੇਜ ਦਿੱਤਾ ਵੀ ਜਿਹੜਾ ਪਿਆਰ ਨਾਲ ਰਹਿਣਾ ਤੇ ਮਾਪਿਆਂ ਦਾ ਸਤਿਕਾਰ ਕਰਨਾ। ਐਂਡ ਤੇ ਇਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਆ ਵੀ ਆਪਣਾ ਮਾਪਿਆਂ ਦਾ ਨਾਮ ਰੋਸ਼ਨ ਕਰਕੇ ਤੇ ਦੁਨੀਆ ਦਾ ਨਾਮ ਵੀ ਰੋਸ਼ਨ ਕਰੋ। ਮੈਂ ਗੁਰਪ੍ਰੀਤ ਸਿੰਘ ਔਲਖ, ਮੇਰੇ ਨਾਲ ਕੈਮਰਾਮੈਨ ਹਨੀ ਸੰਧੂ ਦੀ ਵਿਸ਼ੇਸ਼ ਰਿਪੋਰਟ।